ਨਰਮਾ ਹੋਣੋਂ ਹਟ ਗਿਆ, ਖਰਚਾ ਸਿਰ ਪੈ ਜਾਂਦਾ ਸੀ ਤੇ ਕਿਸਾਨ ਜਿਹੜਾ ਗਿੱਦੜਬਾਹੇ ਦਾ ਸੀ ਮਧੋਲ ਕੇ ਰੱਖਤਾ ਸੀ। ਮਨਪ੍ਰੀਤ ਆਇਆ ਹਲਕੇ 'ਚ ਤੇ ਮਨਪ੍ਰੀਤ ਨੇ ਸਾਰੇ ਕਾਨੂੰਨ ਭੰਗ ਕਰਕੇ ਗਿੱਦੜਬਾਹੇ ਹਲਕੇ ਨੂੰ ਅਠਾਰਾਂ ਹਜ਼ਾਰ ਮੋਟਰਾਂ ਜਿਹੜੀਆਂ ਦਿੱਤੀਆਂ। ਅੱਜ ਜਿਹੜਾ ਝੋਨਾ ਹੁੰਦਾ ਤੇ ਇਸ ਇਲਾਕੇ 'ਚ ਥੋੜ੍ਹੀ ਬਹੁਤ ਖੁਸ਼ਹਾਲੀ ਆਈ ਹੈ। ਇਹ ਇਹ ਹੰਕਾਰ ਨਹੀਂ ਮੈਂ ਕਰਦਾ, ਮੇਰਾ ਧਰਮ ਸੀ, ਮੈਂ ਕੀਤਾ। ਪਹਿਲੀ ਗੱਲ, ਇਸ ਹਲਕੇ 'ਚ ਮੈਂ ਛੇ ਨਵੀਆਂ ਕੱਸੀਆਂ ਕੱਢੀਆਂ। ਧੂਲਕੋਟ ਜਿੱਥੇ ਖੜੇ ਹੋ ਤੁਸੀਂ ਦੱਸੋ ਵੀ ਕੱਸੀ ਕੱਢੀ?
ਕੱਢੀ ਜੀ ਸਾਰੇ।
ਚੋਟੀਆਂ ਕੱਢੀ, ਪਲਾਈਆਂ ਨੇ ਕੱਢੀ, ਸਾਹਿਬ ਚੰਦ ਕੱਢੀ, ਹੁਸਨਰ ਕੱਢੀ। ਪੰਜਾਹ ਲਿਫਟ ਪੰਪ ਜਿਹੜੇ ਆ ਕਿਸਾਨਾਂ ਨੂੰ ਮੈਂ ਲਿਆ ਕੇ ਦਿੱਤੇ, ਜਿਹੜੇ ਕਿ ਕਿਸੇ ਹੋਰ ਹਲਕੇ 'ਚ ਪੰਜਾਹ ਲਿਫਟ ਪੰਪ ਲੱਗੇ ਆ, ਗਿੱਦੜਬਾਹੇ 'ਚ ਲੱਗੇ ਆ। ਤੀਜਾ, ਇੱਥੇ ਜਿੰਨੇ ਪੱਕੇ ਖਾਲ ਸੀ ਉਹ ਸਾਰੇ ਮੈਂ ਬਣਾਏ। ਮੈਂ ਦੂਜੀਆਂ ਕੋਈ ਗੱਲਾਂ ਕੱਲਾ ਕਿਸਾਨਾਂ ਕਿਸਾਨਾਂ ਨਹੀਂ ਗੱਲਾਂ ਕਰਦਾ। ਹੁਣ ਅੱਜ ਮੈਂ ਇਸ ਪੋਜੀਸ਼ਨ 'ਚ ਹਾਂ, ਅੱਜ ਮੈਂ ਐਮਐਲਏ ਦਾ ਇਲੈਕਸ਼ਨ ਲੜ ਰਿਹਾ। ਮੈਂ ਗੱਲ ਕਰਕੇ ਆਇਆ ਸੈਂਟਰ ਨਾਲ ਵੀ ਪੰਜਾਬ ਸਰਕਾਰ ਤਾਂ ਦਿੰਦੀ ਨਹੀਂ ਨਵੇਂ ਟਿਊਬਵੈੱਲ ਦੇ ਕਨੈਕਸ਼ਨ। ਜਿਹੜਾ ਹੁਣ ਜਿਹੜਾ ਛੋਟਾ ਕਿਸਾਨ ਹੈ, ਜਿਹਦੇ ਕੋਲੇ ਜਿਹਦੇ ਕੋਲੇ ਕੋਈ ਇੱਕ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ, ਮੈਂ ਸਾਰੇ ਗਿੱਦੜਬਾਹੇ ਹਲਕਾ ਦੇ ਲੋਕਾਂ ਨੂੰ ਸੋਲਰ ਕਨੈਕਸ਼ਨ ਦਵਾਉਂਗਾ। ਇਹਦੇ ਇੱਕ ਸੁਣ ਤਾਂ ਲੈ ਨਾ, ਸੁਣ ਸੁਣ ਤਾਂ ਨਹੀਂ, ਇੱਕ ਮਿੰਟ ਸੁਣ ਲੈ, ਸੁਣ ਨਹੀਂ ਮੇਰੀ ਯਾਰ
ਚਲੋ ਬਾਦਲ ਸਾਹਿਬ, ਇੱਕ ਸੁਣ ਤਾਂ ਲਓ ਹੁਣ ਤੁਸੀਂ ਮੇਰੀ ਗੱਲ ਐ ਵੀ ਇੰਨਾ ਲੰਬਾ, ਮੇਰੀ ਗੱਲ ਤਾਂ ਸੁਣ ਲਓ।
ਬਿੱਟੂ, ਇਹਦੇ ਕੋਲ ਟਾਈਮ ਬੜਾ ਥੋੜਾ
ਜੇ ਜੇ
ਮੇਰੀ ਨਹੀਂ ਨਹੀਂ
ਕੋਈ
ਜ਼ਮੀਨਾਂ ਨਾ ਰਹੀਆਂ ਤਾਂ ਮੋਟਰਾਂ ਦਾ ਕੀ
ਨਹੀਂ ਨਹੀਂ ਨਹੀਂ
ਤੇ
ਕਰਾਂਗੇ ਜੀ?
ਨਹੀਂ ਨਹੀਂ ਨਹੀਂ
ਸੁਣ ਲਈ ਆਪਾਂ ਗੱਲਾਂ,
ਸਾਡੀ ਐਮਐਸਪੀ ਜਾ ਰਹੀ ਹੈ, ਖਤਮ ਹੋ ਰਹੀ ਹੈ, ਮੰਡੀਕਰਨ ਝੋਨਾ ਨਹੀਂ ਮੰਡੀਆਂ 'ਚ ਤੁਲ ਰਿਹਾ ਜੀ।
ਕਿੰਨ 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 ਕਿੰਨੇ ਕਿੰਨੇ ਕਿਸਾਨ ਹੈ ਜਿਹੜੇ ਅੱਜ ਮੋਟਰਾਂ ਲੈਣ ਦੇ ਚਾਹਵਾਨ ਹੈ।
ਆਪਾਂ ਠੰਡੇ ਦਿਮਾਗ ਦੱਸ ਦੱਸ ਦੇ।
ਫਿਰ ਦੂਜੀ ਗੱਲ, ਮੈਂ ਉਹਨਾਂ ਨਾਲ ਗੱਲ ਕਰਕੇ ਆਇਆ ਵੀ ਗਿੱਦੜਬਾਹਾ ਹਲਕੇ ਦੇ ਪੱਕੇ ਖਾਲ ਬਣਿਆ ਨੂੰ ਵੀਹ ਪੱਚੀ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ ਤੇ ਵੀਹ ਪੱਚੀ ਸਾਲਾਂ 'ਚ ਸਾਰੇ ਖਾਲ ਤਬਾਹ ਹੋ ਗਏ। ਮੈਂ ਕਿਹਾ ਵੀ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ, ਉਹਨੂੰ ਕਾਡਾ ਕਹਿੰਦੇ ਆ, ਕਾਡਾ ਦੇ ਤਹਿਤ ਸਾਰੇ ਗਿੱਦੜਬਾਹੇ ਹਲਕੇ ਦੇ ਜਿਹੜੇ ਪੱਕੇ ਖਾਲ ਹੈ, ਮੈਂ ਅੰਡਰਗਰਾਉਂਡ ਪਾਈਪਾਂ ਪਵਾ ਦੂੰਗਾ। ਤੁਹਾਨੂੰ ਯਾਰ ਇਹ ਬੰਦਾ ਮਾੜਾ ਲੱਗਦਾ? ਤੁਸੀਂ ਮੈਂ ਮੈਂ
ਨਹੀਂ, ਮਾੜਾ ਨਹੀਂ, ਅਸੀਂ ਮਨਪ੍ਰੀਤ ਨਾਲ ਨਹੀਂ, ਸਾਡਾ ਸਾਡਾ ਬੀਜੇਪੀ ਨਾਲ ਜੀ। ਸ਼ੁਭਕਰਨ ਦੇ ਗੋਲੀਆਂ ਮਾਰੀਆਂ ਗਈਆਂ, ਪੈਂਤੀ
ਤੁਹਾਡੇ ਨਾਲ ਤਾਂ ਨਹੀਂ ਕੋਈ ਸਾਡਾ।
ਯਾਰ ਮੈਂ ਮੈਨੂੰ ਯਾਰ ਮੈਨੂੰ ਯਾਰ ਉਹਨਾਂ ਬੰਦਿਆਂ ਦਾ ਮੈਨੂੰ ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਬਸ ਆਹੀ ਵੀਡੀਓ ਬਣਾਉਣੀ ਸੀ।
ਹਜ਼ਾਰ ਅੱਥਰੂ ਗੈਸ ਦਾ ਗੋਲਾ ਸਿੱਟਤਾ। ਸਾਡਾ ਮੰਡੀਆਂ 'ਚ ਝੋਨਾ ਨਹੀਂ ਤੁਲਦਾ ਵੀ ਅਸੀਂ ਕਿਹੜੇ ਖੂਹ 'ਚ ਡਿੱਗ ਗਏ, ਕਿਸਾਨ ਮਜ਼ਦੂਰ ਰੁਲਦਾ ਫਿਰਦਾ। ਮੋਟਰਾਂ ਤੇ ਕੱਸੀਆਂ ਤਾਂ ਬਾਦਲ ਸਾਹਿਬ, ਨਹੀਂ ਨਹੀਂ ਜੀ ਨਹੀਂ ਬਾਦਲ ਸਾਹਿਬ, ਮੋਟਰਾਂ ਤੇ ਕੱਸੀਆਂ ਤਾਂ ਤਾਂ ਰਹਿਣਗੀਆਂ ਜੀ ਜੇ ਆਪਣੀਆਂ ਜ਼ਮੀਨਾਂ ਰਹਿਣਗੀਆਂ ਤੇ ਫੇਰ ਹੀ ਮੋਟਰਾਂ ਦਾ ਮੁੱਲ ਪਊਗਾ ਜੀ। ਜਦੋਂ ਜ਼ਮੀਨ ਨਹੀਂ ਨਹੀਂ ਤੁਹਾਡੇ ਜਦੋਂ ਮੇਰੇ ਸਵਾਲ ਹੋ ਗਏ, ਤੁਸੀਂ ਹੁਣ ਗੱਡੀ 'ਚ ਬਹਿ ਗਏ, ਇਹ ਫਿਰ ਕੋਈ ਗੱਲ ਤਾਂ ਨਹੀਂ ਨਾ ਸਵਾਲਾਂ ਵਾਲੀ।
ਹੁਣ ਇਹ ਵੀਡੀਓ ਪਾ ਦੀ ਮੇਰੇ ਵਾਲੀ ਜਿਹੜਾ ਚੱਕਿਆ ਆਪਦੇ। ਨਰਮਾ ਹੋਣੋਂ ਹਟ ਗਿਆ, ਖਰਚਾ ਸਿਰ ਪੈ ਜਾਂਦਾ ਸੀ ਤੇ ਕਿਸਾਨ ਜਿਹੜਾ ਗਿੱਦੜਬਾਹੇ ਦਾ ਸੀ ਮਧੋਲ ਕੇ ਰੱਖਤਾ ਸੀ। ਮਨਪ੍ਰੀਤ ਆਇਆ ਹਲਕੇ 'ਚ ਤੇ ਮਨਪ੍ਰੀਤ ਨੇ ਸਾਰੇ ਕਾਨੂੰਨ ਭੰਗ ਕਰਕੇ ਗਿੱਦੜਬਾਹੇ ਹਲਕੇ ਨੂੰ ਅਠਾਰਾਂ ਹਜ਼ਾਰ ਮੋਟਰਾਂ ਜਿਹੜੀਆਂ ਦਿੱਤੀਆਂ। ਅੱਜ ਜਿਹੜਾ ਝੋਨਾ ਹੁੰਦਾ ਤੇ ਇਸ ਇਲਾਕੇ 'ਚ ਥੋੜ੍ਹੀ ਬਹੁਤ ਖੁਸ਼ਹਾਲੀ ਆਈ ਹੈ। ਇਹ ਇਹ ਹੰਕਾਰ ਨਹੀਂ ਮੈਂ ਕਰਦਾ, ਮੇਰਾ ਧਰਮ ਸੀ, ਮੈਂ ਕੀਤਾ। ਪਹਿਲੀ ਗੱਲ, ਇਸ ਹਲਕੇ 'ਚ ਮੈਂ ਛੇ ਨਵੀਆਂ ਕੱਸੀਆਂ ਕੱਢੀਆਂ। ਧੂਲਕੋਟ ਜਿੱਥੇ ਖੜੇ ਹੋ ਤੁਸੀਂ ਦੱਸੋ ਵੀ ਕੱਸੀ ਕੱਢੀ?
ਕੱਢੀ ਜੀ ਸਾਰੇ।
ਚੋਟੀਆਂ ਕੱਢੀ, ਪਲਾਈਆਂ ਨੇ ਕੱਢੀ, ਸਾਹਿਬ ਚੰਦ ਕੱਢੀ, ਹੁਸਨਰ ਕੱਢੀ।
ਪੰਜਾਹ ਲਿਫਟ ਪੰਪ ਜਿਹੜੇ ਆ ਕਿਸਾਨਾਂ ਨੂੰ ਮੈਂ ਲਿਆ ਕੇ ਦਿੱਤੇ, ਜਿਹੜੇ ਕਿ ਕਿਸੇ ਹੋਰ ਹਲਕੇ 'ਚ ਪੰਜਾਹ ਲਿਫਟ ਪੰਪ ਲੱਗੇ ਆ, ਗਿੱਦੜਬਾਹੇ 'ਚ ਲੱਗੇ ਆ। ਤੀਜਾ, ਇੱਥੇ ਜਿੰਨੇ ਪੱਕੇ ਖਾਲ ਸੀ ਉਹ ਸਾਰੇ ਮੈਂ ਬਣਾਏ। ਮੈਂ ਦੂਜੀਆਂ ਕੋਈ ਗੱਲਾਂ ਕੱਲਾ ਕਿਸਾਨਾਂ ਕਿਸਾਨਾਂ ਨਹੀਂ ਗੱਲਾਂ ਕਰਦਾ। ਹੁਣ ਅੱਜ ਮੈਂ ਇਸ ਪੋਜੀਸ਼ਨ 'ਚ ਹਾਂ, ਅੱਜ ਮੈਂ ਐਮਐਲਏ ਦਾ ਇਲੈਕਸ਼ਨ ਲੜ ਰਿਹਾ। ਮੈਂ ਗੱਲ ਕਰਕੇ ਆਇਆ ਸੈਂਟਰ ਨਾਲ ਵੀ ਪੰਜਾਬ ਸਰਕਾਰ ਤਾਂ ਦਿੰਦੀ ਨਹੀਂ ਨਵੇਂ ਟਿਊਬਵੈਲ ਦੇ ਕਨੈਕਸ਼ਨ। ਜਿਹੜਾ ਹੁਣ ਜਿਹੜਾ ਛੋਟਾ ਕਿਸਾਨ ਹੈ, ਜਿਹਦੇ ਕੋਲੇ ਜਿਹਦੇ ਕੋਲੇ ਕੋਈ ਇੱਕ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ, ਮੈਂ ਸਾਰੇ ਗਿੱਦੜਬਾਹੇ ਹਲਕਾ ਦੇ ਲੋਕਾਂ ਨੂੰ ਸੋਲਰ ਕਨੈਕਸ਼ਨ ਦਵਾਉਂਗਾ। ਇਹ ਤਾਂ ਇੱਕ ਸੁਣ ਤਾਂ ਲੈ ਨਾ, ਸੁਣ ਸੁਣ ਤਾਂ ਨਹੀਂ, ਇੱਕ ਮਿੰਟ ਸੁ- ਸੁਣ ਲੈ, ਸੁਣ, ਇਹ ਨਹੀਂ ਮੇਰੀ ਗੱਲ ਯਾਰ,
ਚਲੋ ਬਾਦਲ ਸਾਹਿਬ, ਇੱਕ ਸੁਣ ਤਾਂ ਲਓ ਹੁਣ ਤੁਸੀਂ ਮੇਰੀ ਗੱਲ ਐ ਵੀ ਇੰਨਾ ਲੰਬਾ, ਮੇਰੀ ਗੱਲ ਤਾਂ ਸੁਣ ਲਓ।
ਬਿੱਟੂ, ਇਹਨੂੰ ਟਾਈਮ ਬੜਾ ਥੋੜਾ
ਜੇ ਜੇ
ਮੇਰੀ ਨਹੀਂ ਨਹੀਂ
ਕੋਈ
ਜ਼ਮੀਨਾਂ ਨਾ ਰਹੀਆਂ ਤਾਂ ਮੋਟਰਾਂ ਦਾ ਕੀ
ਨਹੀਂ ਨਹੀਂ ਨਹੀਂ
ਤੇ
ਕਰਾਂਗੇ ਜੀ?
ਨਹੀਂ ਨਹੀਂ ਨਹੀਂ
ਸੁਣ ਲਈ ਆਪਾਂ ਗੱਲਾਂ।
ਸਾਡੀ ਐਮਐਸਪੀ ਜਾ ਰਹੀ ਹੈ, ਖਤਮ ਹੋ ਰਹੀ ਹੈ, ਮੰਡੀਕਰਨ, ਝੋਨਾ ਨਹੀਂ ਮੰਡੀਆਂ 'ਚ ਤੁਲ ਰਿਹਾ ਜੀ।
ਕਿੰਨ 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 ਕਿੰਨੇ ਕਿੰਨੇ ਕਿਸਾਨ ਹੈ ਜਿਹੜੇ ਅੱਜ ਆਹ ਮੋਟਰਾਂ ਲੈਣ ਦੇ ਚਾਹਵਾਨ ਹੈ।
ਠੰਡੇ ਦਿਮਾਗ
ਫਿਰ ਦੂਜੀ ਗੱਲ, ਮੈਂ ਉਹਨਾਂ ਨਾਲ ਗੱਲ ਕਰਕੇ ਆਇਆ ਵੀ ਗਿੱਦੜਬਾਹਾ ਹਲਕੇ ਦੇ ਪੱਕੇ ਖਾਲ ਬਣਿਆ ਨੂੰ ਵੀਹ ਪੱਚੀ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ ਤੇ ਵੀਹ ਪੱਚੀ ਸਾਲਾਂ 'ਚ ਸਾਰੇ ਖਾਲ ਤਬਾਹ ਹੋ ਗਏ। ਮੈਂ ਕਿਹਾ ਵੀ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ, ਉਹਨੂੰ ਕਾਡਾ ਕਹਿੰਦੇ ਆ, ਕਾਡਾ ਦੇ ਤਹਿਤ ਸਾਰੇ ਗਿੱਦੜਬਾਹੇ ਹਲਕੇ ਦੇ ਜਿਹੜੇ ਪੱਕੇ ਖਾਲ ਹੈ, ਮੈਂ ਅੰਡਰਗਰਾਉਂਡ ਪਾਈਪਾਂ ਪਵਾ ਦੂੰਗਾ। ਤੁਹਾਨੂੰ ਯਾਰ ਇਹ ਬੰਦਾ ਮਾੜਾ ਲੱਗਦਾ ਹੈ? ਤੁਸੀਂ ਮੈਂ ਮੈਂ
ਨਹੀਂ, ਮਾੜਾ ਨਹੀਂ, ਅਸੀਂ ਮਨਪ੍ਰੀਤ ਨਾਲ ਨਹੀਂ, ਸਾਡਾ ਸਾਡਾ ਬੀਜੇਪੀ ਨਾਲ ਜੀ। ਸ਼ੁਭ ਕਰਨ ਦੇ ਗੋਲੀਆਂ ਮਾਰੀਆਂ ਗਈਆਂ, ਪੈਂਤੀ
ਤੁਹਾਡੇ ਨਾਲ ਤਾਂ ਨਹੀਂ ਕੋਈ ਸਾਡਾ।
ਯਾਰ ਮੈਂ ਮੈਨੂੰ ਯਾਰ ਮੈਨੂੰ ਯਾਰ ਉਹਨਾਂ ਬੰਦਿਆਂ ਦਾ ਮੈਨੂੰ ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਬਸ ਆਹੀ ਵੀਡੀਓ ਬਣਾਉਣੀ ਸੀ।
ਹਜ਼ਾਰ ਅੱਥਰੂ ਗੈਸ ਦਾ ਗੋਲਾ ਸਿੱਟਤਾ, ਸਾਡਾ ਮੰਡੀਆਂ 'ਚ ਝੋਨਾ ਨਹੀਂ ਤੁਲਦਾ ਵੀ ਅਸੀਂ ਕਿਹੜੇ ਖੂਹ 'ਚ ਡਿੱਗ ਗਏ, ਕਿਸਾਨ ਮਜ਼ਦੂਰ ਰੁਲਦਾ ਫਿਰਦਾ। ਮੋਟਰਾਂ ਤੇ ਕੱਸੀਆਂ ਤਾਂ ਬਾਦਲ ਸਾਹਿਬ, ਨਹੀਂ ਨਹੀਂ ਜੀ ਨਹੀਂ, ਬਾਦਲ ਸਾਹਿਬ, ਮੋਟਰਾਂ ਤੇ ਕੱਸੀਆਂ ਤਾਂ ਤਾਂ ਰਹਿਣਗੀਆਂ ਜੀ ਜੇ ਆਪਣੀਆਂ ਜ਼ਮੀਨਾਂ ਰਹਿਣਗੀਆਂ, ਤੇ ਫੇਰ ਹੀ ਮੋਟਰਾਂ ਦਾ ਮੁੱਲ ਪਊਗਾ ਜੀ। ਜਦੋਂ ਜ਼ਮੀਨ ਨਹੀਂ ਨਹੀਂ ਤੁਹਾਡੇ ਜਦੋਂ ਮੇਰੇ ਸਵਾਲ ਹੋ ਗਏ, ਤੁਸੀਂ ਹੁਣ ਗੱਡੀ 'ਚ ਬਹਿ ਗਏ, ਇਹ ਫਿਰ ਕੋਈ ਗੱਲ ਤਾਂ ਨਹੀਂ ਨਾ ਸਵਾਲਾਂ ਵਾਲੀ।
ਹੁਣ ਇਹ ਵੀਡੀਓ ਪਾ ਦੀ ਮੇਰੇ ਵਾਲੀ ਜਿਹੜੇ ਕੱਟੇ ਆਪਦੇ। ਨਰਮਾ ਹੋਣੋਂ ਹਟ ਗਿਆ, ਖਰਚਾ ਸਿਰ ਪੈ ਜਾਂਦਾ ਸੀ ਤੇ ਕਿਸਾਨ ਜਿਹੜਾ ਗਿੱਦੜਬਾਹੇ ਦਾ ਸੀ ਮਧੋਲ ਕੇ ਰੱਖਤਾ ਸੀ। ਮਨਪ੍ਰੀਤ ਆਇਆ ਹਲਕੇ 'ਚ ਤੇ ਮਨਪ੍ਰੀਤ ਨੇ ਸਾਰੇ ਕਾਨੂੰਨ ਭੰਗ ਕਰਕੇ ਗਿੱਦੜਬਾਹੇ ਹਲਕੇ ਨੂੰ ਅਠਾਰਾਂ ਹਜ਼ਾਰ ਮੋਟਰਾਂ ਜਿਹੜੀਆਂ ਦਿੱਤੀਆਂ। ਅੱਜ ਜਿਹੜਾ ਝੋਨਾ ਹੁੰਦਾ ਤੇ ਇਸ ਇਲਾਕੇ 'ਚ ਥੋੜੀ ਬਹੁਤ ਖੁਸ਼ਹਾਲੀ ਆਈ ਹੈ। ਇਹ ਇਹ ਹੰਕਾਰ ਨਹੀਂ ਮੈਂ ਕਰਦਾ, ਮੇਰਾ ਧਰਮ ਸੀ, ਮੈਂ ਕੀਤਾ। ਪਹਿਲੀ ਗੱਲ, ਇਸ ਹਲਕੇ 'ਚ ਮੈਂ ਛੇ ਨਵੀਆਂ ਕੱਸੀਆਂ ਕੱਢੀਆਂ। ਧੂਲਕੋਟ ਜਿੱਥੇ ਖੜੇ ਹੋ ਤੁਸੀਂ, ਦੱਸੋ ਵੀ ਕੱਸੀ ਕੱਢੀ?
ਕੱਢੀ ਜੀ ਸਾਰੇ।
ਚੋਟੀਆਂ ਕੱਢੀ, ਪਲਾਈਆਂ ਨੇ ਕੱਢੀ, ਸਾਹਿਬ ਚੰਦ ਕੱਢੀ, ਹੁਸਨਰ ਕੱਢੀ। ਪੰਜਾਹ ਲਿਫਟ ਪੰਪ ਜਿਹੜੇ ਆ ਕਿਸਾਨਾਂ ਨੂੰ ਮੈਂ ਲਿਆ ਕੇ ਦਿੱਤੇ, ਜਿਹੜੇ ਕਿ ਕਿਸੇ ਹੋਰ ਹਲਕੇ 'ਚ ਪੰਜਾਹ ਲਿਫਟ ਪੰਪ ਲੱਗੇ ਆ, ਗਿੱਦੜਬਾਹੇ 'ਚ ਲੱਗੇ ਆ। ਤੀਜਾ, ਇੱਥੇ ਜਿੰਨੇ ਪੱਕੇ ਖਾਲ ਸੀ ਉਹ ਸਾਰੇ ਮੈਂ ਬਣਾਏ। ਮੈਂ ਦੂਜੀਆਂ ਕੋਈ ਗੱਲਾਂ ਕੱਲਾ ਕਿਸਾਨਾਂ ਕਿਸਾਨਾਂ ਨਹੀਂ ਗੱਲਾਂ ਕਰਦਾ।
ਹੁਣ ਅੱਜ ਮੈਂ ਇਸ ਪੋਜੀਸ਼ਨ 'ਚ ਹਾਂ, ਅੱਜ ਮੈਂ ਐਮਐਲਏ ਦਾ ਇਲੈਕਸ਼ਨ ਲੜ ਰਿਹਾ। ਮੈਂ ਗੱਲ ਕਰਕੇ ਆਇਆ ਸੈਂਟਰ ਨਾਲ ਵੀ ਪੰਜਾਬ ਸਰਕਾਰ ਤਾਂ ਦਿੰਦੀ ਨਹੀਂ ਨਵੇਂ ਟਿਊਬਵੈਲ ਦੇ ਕਨੈਕਸ਼ਨ। ਜਿਹੜਾ ਹੁਣ ਜਿਹੜਾ ਛੋਟਾ ਕਿਸਾਨ ਹੈ, ਜਿਹਦੇ ਕੋਲੇ ਜਿਹਦੇ ਕੋਲੇ ਕੋਈ ਇੱਕ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ, ਮੈਂ ਸਾਰੇ ਗਿੱਦੜਬਾਹੇ ਹਲਕਾ ਦੇ ਲੋਕਾਂ ਨੂੰ ਸੋਲਰ ਕਨੈਕਸ਼ਨ ਦਵਾਉਂਗਾ। ਇਹ ਤਾਂ ਇੱਕ ਸੁਣ ਤਾਂ ਲੈ ਨਾ, ਸੁਣ ਸੁਣ ਤਾਂ ਨਹੀਂ, ਇੱਕ ਮਿੰਟ ਸੁਣ ਲੈ, ਸੁਣ।
ਚਲੋ ਬਾਦਲ ਸਾਹਿਬ, ਇੱਕ ਸੁਣ ਤਾਂ ਲਓ ਹੁਣ ਤੁਸੀਂ ਮੇਰੀ ਗੱਲ ਐ ਵੀ ਇੰਨਾ ਲੰਬਾ, ਮੇਰੀ ਗੱਲ ਤਾਂ ਸੁਣ ਲਓ।
ਇਹ ਨਹੀਂ ਮੇਰੀ ਗੱਲ ਯਾਰ,
ਬਿੱਟੂ, ਇਹਨੂੰ ਟਾਈਮ ਬੜਾ ਥੋੜਾ
ਜੇ ਜੇ
ਮੇਰੀ ਨਹੀਂ ਨਹੀਂ
ਥੋੜੀ
ਜ਼ਮੀਨਾਂ ਨਾ ਰਹੀਆਂ ਤਾਂ ਮੋਟਰਾਂ ਦਾ ਕੀ
ਨਹੀਂ ਨਹੀਂ
ਤੇ
ਕਰਾਂਗੇ ਜੀ?
ਨਹੀਂ ਨਹੀਂ ਨਹੀਂ
ਸੁਣ ਲਈ ਆਪਾਂ ਗੱਲ,
ਸਾਡੀ ਐਮਐਸਪੀ ਜਾ ਰਹੀ ਹੈ, ਖਤਮ ਹੋ ਰਹੀ ਹੈ, ਮੰਡੀਕਰਨ ਝੋਨਾ ਨਹੀਂ ਮੰਡੀਆਂ 'ਚ ਤੁਲ ਰਿਹਾ ਜੀ।
ਕਿੰਨ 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 ਕਿੰਨੇ ਕਿਸਾਨ ਹੈ ਜਿਹੜੇ ਅੱਜ ਮੋਟਰਾਂ ਲੈਣ ਦੇ ਚਾਹਵਾਨ ਹੈ।
ਠੰਡੇ ਦਿਮਾਗ
ਫਿਰ ਦੂਜੀ ਗੱਲ, ਮੈਂ ਉਹਨਾਂ ਨਾਲ ਗੱਲ ਕਰਕੇ ਆਇਆ ਵੀ ਗਿੱਦੜਬਾਹਾ ਹਲਕੇ ਦੇ ਪੱਕੇ ਖਾਲ ਬਣਿਆ ਨੂੰ ਵੀਹ ਪੱਚੀ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ ਤੇ ਵੀਹ ਪੱਚੀ ਸਾਲਾਂ 'ਚ ਸਾਰੇ ਖਾਲ ਤਬਾਹ ਹੋ ਗਏ। ਮੈਂ ਕਿਹਾ ਵੀ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ, ਉਹਨੂੰ ਕਾਡਾ ਕਹਿੰਦੇ ਆ, ਕਾਡਾ ਦੇ ਤਹਿਤ ਸਾਰੇ ਗਿੱਦੜਬਾਹੇ ਹਲਕੇ ਦੇ ਜਿਹੜੇ ਪੱਕੇ ਖਾਲ ਹੈ, ਮੈਂ ਅੰਡਰਗਰਾਉਂਡ ਪਾਈਪਾਂ ਪਵਾ ਦੂੰਗਾ। ਤੁਹਾਨੂੰ ਯਾਰ ਇਹ ਬੰਦਾ ਮਾੜਾ ਲੱਗਦਾ? ਤੁਸੀਂ ਮੈਂ ਮੈਂ
ਨਹੀਂ, ਮਾੜਾ ਨਹੀਂ, ਅਸੀਂ ਮਨਪ੍ਰੀਤ ਨਾਲ ਨਹੀਂ, ਸਾਡਾ ਸਾਡਾ ਬੀਜੇਪੀ ਨਾਲ ਜੀ। ਸ਼ੁਭ ਕਰਨ ਦੇ ਗੋਲੀਆਂ ਮਾਰੀਆਂ ਗਈਆਂ, ਪੈਂਤੀ
ਤੁਹਾਡੇ ਨਾਲ ਤਾਂ ਨਹੀਂ ਕੋਈ ਸਾਡਾ।
ਯਾਰ ਮੈਂ ਮੈਨੂੰ ਯਾਰ ਮੈਨੂੰ ਯਾਰ ਉਹਨਾਂ ਬੰਦਿਆਂ ਦਾ ਮੈਨੂੰ ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਬਸ ਆਹੀ ਵੀਡੀਓ ਬਣਾਉਣੀ ਸੀ।
ਹਜ਼ਾਰ ਅੱਥਰੂ ਗੈਸ ਦਾ ਗੋਲਾ ਸਿੱਟਤਾ, ਸਾਡਾ ਮੰਡੀਆਂ 'ਚ ਝੋਨਾ ਨਹੀਂ ਤੁਲਦਾ ਵੀ ਅਸੀਂ ਕਿਹੜੇ ਖੂਹ 'ਚ ਡਿੱਗ ਗਏ, ਕਿਸਾਨ ਮਜ਼ਦੂਰ ਰੁਲਦਾ ਫਿਰਦਾ। ਮੋਟਰਾਂ ਤੇ ਕੱਸੀਆਂ ਤਾਂ ਬਾਦਲ ਸਾਹਿਬ, ਨਹੀਂ ਨਹੀਂ ਜੀ ਨਹੀਂ, ਬਾਦਲ ਸਾਹਿਬ, ਮੋਟਰਾਂ ਤੇ ਕੱਸੀਆਂ ਤਾਂ ਤਾਂ ਰਹਿਣਗੀਆਂ ਜੀ ਜੇ ਆਪਣੀਆਂ ਜ਼ਮੀਨਾਂ ਰਹਿਣਗੀਆਂ, ਤੇ ਫੇਰ ਹੀ ਮੋਟਰਾਂ ਦਾ ਮੁੱਲ ਪਊਗਾ ਜੀ। ਜਦੋਂ ਜ਼ਮੀਨ ਨਹੀਂ ਨਹੀਂ ਛੋਟੇ ਹੋ, ਜਦੋਂ ਮੇਰੇ ਸਵਾਲ ਹੋ ਗਏ ਤੁਸੀਂ ਹੁਣ ਗੱਡੀ 'ਚ ਬਹਿ ਗਏ, ਇਹ ਫਿਰ ਕੋਈ ਗੱਲ ਤਾਂ ਨਹੀਂ ਨਾ ਸਵਾਲਾਂ ਵਾਲੀ।
ਹੁਣ ਇਹ ਵੀਡੀਓ ਪਾ ਦੀ ਮੇਰੇ ਵਾਲੀ ਜਿਹੜੀ ਕੱਟਿਆ ਸੀ। ਨਰਮਾ ਹੋਣੋਂ ਹਟ ਗਿਆ, ਖਰਚਾ ਸਿਰ ਪੈ ਜਾਂਦਾ ਸੀ ਤੇ ਕਿਸਾਨ ਜਿਹੜਾ ਗਿੱਦੜਬਾਹੇ ਦਾ ਸੀ ਮਧੋਲ ਕੇ ਰੱਖਦਾ ਸੀ। ਮਨਪ੍ਰੀਤ ਆਇਆ ਹਲਕੇ 'ਚ ਤੇ ਮਨਪ੍ਰੀਤ ਨੇ ਸਾਰੇ ਕਾਨੂੰਨ ਭੰਗ ਕਰਕੇ ਗਿੱਦੜਬਾਹੇ ਹਲਕੇ ਨੂੰ ਅਠਾਰਾਂ ਹਜ਼ਾਰ ਮੋਟਰਾਂ ਜਿਹੜੀਆਂ ਦਿੱਤੀਆਂ। ਅੱਜ ਜਿਹੜਾ ਝੋਨਾ ਹੁੰਦਾ ਤੇ ਇਸ ਇਲਾਕੇ 'ਚ ਥੋੜੀ ਬਹੁਤ ਖੁਸ਼ਹਾਲੀ ਆਈ ਹੈ। ਇਹ ਇਹ ਹੰਕਾਰ ਨਹੀਂ ਮੈਂ ਕਰਦਾ, ਮੇਰਾ ਧਰਮ ਸੀ, ਮੈਂ ਕੀਤਾ। ਪਹਿਲੀ ਗੱਲ, ਇਸ ਹਲਕੇ 'ਚ ਮੈਂ ਛੇ ਨਵੀਆਂ ਕੱਸੀਆਂ ਕੱਢੀਆਂ। ਧੂਲਕੋਟ ਜਿੱਥੇ ਖੜੇ ਹੋ ਤੁਸੀਂ, ਦੱਸੋ ਵੀ ਕੱਸੀ ਕੱਢੀ?
ਕੱਢੀ ਜੀ ਸਾਰੇ।
ਚੋਟੀਆਂ ਕੱਢੀ, ਪਲਾਈਆਂ ਨੇ ਕੱਢੀ, ਸਾਹਿਬ ਚੰਦ ਕੱਢੀ, ਹੁਸਨਰ ਕੱਢੀ। ਪੰਜਾਹ ਲਿਫਟ ਪੰਪ ਜਿਹੜੇ ਆ ਕਿਸਾਨਾਂ ਨੂੰ ਮੈਂ ਲਿਆ ਕੇ ਦਿੱਤੇ, ਜਿਹੜੇ ਕਿ ਕਿਸੇ ਹੋਰ ਹਲਕੇ 'ਚ ਪੰਜਾਹ ਲਿਫਟ ਪੰਪ ਲੱਗੇ ਆ, ਗਿੱਦੜਬਾਹੇ 'ਚ ਲੱਗੇ ਆ। ਤੀਜਾ, ਇੱਥੇ ਜਿੰਨੇ ਪੱਕੇ ਖਾਲ ਸੀ ਉਹ ਸਾਰੇ ਮੈਂ ਬਣਾਏ। ਮੈਂ ਦੂਜੀਆਂ ਕੋਈ ਗੱਲਾਂ ਕੱਲਾ ਕਿਸਾਨਾਂ ਕਿਸਾਨਾਂ ਨਹੀਂ ਗੱਲਾਂ ਕਰਦਾ। ਹੁਣ ਅੱਜ ਮੈਂ ਇਸ ਪੋਜੀਸ਼ਨ 'ਚ ਹਾਂ, ਅੱਜ ਮੈਂ ਐਮਐਲਏ ਦਾ ਇਲੈਕਸ਼ਨ ਲੜ ਰਿਹਾ। ਮੈਂ ਗੱਲ ਕਰਕੇ ਆਇਆ ਸੈਂਟਰ ਨਾਲ ਵੀ ਪੰਜਾਬ ਸਰਕਾਰ ਤਾਂ ਦਿੰਦੀ ਨਹੀਂ ਨਵੇਂ ਟਿਊਬਵੈਲ ਦੇ ਕਨੈਕਸ਼ਨ। ਜਿਹੜਾ ਹੁਣ ਜਿਹੜਾ ਛੋਟਾ ਕਿਸਾਨ ਹੈ, ਜਿਹਦੇ ਕੋਲੇ ਜਿਹਦੇ ਕੋਲੇ ਕੋਈ ਇੱਕ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ, ਮੈਂ ਸਾਰੇ ਗਿੱਦੜਬਾਹੇ ਹਲਕਾ ਦੇ ਲੋਕਾਂ ਨੂੰ ਸੋਲਰ ਕਨੈਕਸ਼ਨ ਦਵਾਉਂਗਾ। ਇਹ ਤਾਂ ਇੱਕ ਸੁਣ ਤਾਂ ਲੈ ਨਾ, ਸੁਣ ਸੁਣ ਤਾਂ ਨਹੀਂ, ਇੱਕ ਮਿੰਟ ਸੁਣ ਲੈ, ਸੁਣ।
ਚਲੋ ਬਾਦਲ ਸਾਹਿਬ, ਇੱਕ ਸੁਣ ਤਾਂ ਲਓ ਹੁਣ ਤੁਸੀਂ ਮੇਰੀ ਗੱਲ ਐ ਵੀ ਇੰਨਾ ਲੰਬਾ, ਮੇਰੀ ਗੱਲ ਤਾਂ ਸੁਣ ਲਓ।
ਇਹ ਨਹੀਂ ਮੇਰੀ ਗੱਲ ਯਾਰ,
ਬਿੱਟੂ, ਇਹਨੂੰ ਟਾਈਮ ਬੜਾ ਥੋੜਾ
ਜੇ ਜੇ
ਮੇਰੀ ਨਹੀਂ ਨਹੀਂ
ਥੋੜੀ
ਜ਼ਮੀਨਾਂ ਨਾ ਰਹੀਆਂ ਤਾਂ ਮੋਟਰਾਂ ਦਾ ਕੀ
ਨਹੀਂ ਨਹੀਂ
ਤੇ
ਕਰਾਂਗੇ ਜੀ?
ਨਹੀਂ ਨਹੀਂ ਨਹੀਂ
ਸੁਣ ਲਈ ਆਪਾਂ ਗੱਲ,
ਸਾਡੀ ਐਮਐਸਪੀ ਜਾ ਰਹੀ ਹੈ, ਖਤਮ ਹੋ ਰਹੀ ਹੈ, ਮੰਡੀਕਰਨ ਝੋਨਾ ਨਹੀਂ ਮੰਡੀਆਂ 'ਚ ਤੁਲ ਰਿਹਾ ਜੀ।
ਕਿੰਨ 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 ਕਿੰਨੇ ਕਿਸਾਨ ਹੈ ਜਿਹੜੇ ਅੱਜ ਮੋਟਰਾਂ ਲੈਣ ਦੇ ਚਾਹਵਾਨ ਹੈ।
ਠੰਡੇ ਦਿਮਾਗ
ਫਿਰ ਦੂਜੀ ਗੱਲ, ਮੈਂ ਉਹਨਾਂ ਨਾਲ ਗੱਲ ਕਰਕੇ ਆਇਆ ਵੀ ਗਿੱਦੜਬਾਹਾ ਹਲਕੇ ਦੇ ਪੱਕੇ ਖਾਲ ਬਣਿਆ ਨੂੰ ਵੀਹ ਪੱਚੀ ਸਾਲ ਹੋ ਗਏ, ਵੀਹ ਪੱਚੀ ਸਾਲ ਹੋ ਗਏ ਤੇ ਵੀਹ ਪੱਚੀ ਸਾਲਾਂ 'ਚ ਸਾਰੇ ਖਾਲ ਤਬਾਹ ਹੋ ਗਏ। ਮੈਂ ਕਿਹਾ ਵੀ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ, ਉਹਨੂੰ ਕਾਡਾ ਕਹਿੰਦੇ ਆ, ਕਾਡਾ ਦੇ ਤਹਿਤ ਸਾਰੇ ਗਿੱਦੜਬਾਹੇ ਹਲਕੇ ਦੇ ਜਿਹੜੇ ਪੱਕੇ ਖਾਲ ਹੈ, ਮੈਂ ਅੰਡਰਗਰਾਉਂਡ ਪਾਈਪਾਂ ਪਵਾ ਦੂੰਗਾ। ਤੁਹਾਨੂੰ ਯਾਰ ਇਹ ਬੰਦਾ ਮਾੜਾ ਲੱਗਦਾ? ਤੁਸੀਂ ਮੈਂ ਮੈਂ
ਨਹੀਂ, ਮਾੜਾ ਨਹੀਂ, ਅਸੀਂ ਮਨਪ੍ਰੀਤ ਨਾਲ ਨਹੀਂ, ਸਾਡਾ ਸਾਡਾ ਬੀਜੇਪੀ ਨਾਲ ਜੀ ਸ਼ੁਭ ਕਰਨ ਦੇ ਗੋਲੀਆਂ ਮਾਰੀਆਂ ਗਈਆਂ, ਪੈਂਤੀ
ਤੁਹਾਡੇ ਨਾਲ ਤਾਂ ਨਹੀਂ ਕੋਈ ਸਾਡਾ।
ਯਾਰ ਮੈਂ ਮੈਨੂੰ ਯਾਰ ਮੈਨੂੰ ਯਾਰ ਉਹਨਾਂ ਬੰਦਿਆਂ ਦਾ ਮੈਨੂੰ ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਮੈਨੂੰ ਉਹਨਾਂ ਗੱਲਾਂ ਦਾ ਕੋਈ ਪਤਾ ਨਹੀਂ, ਬਸ ਆਹੀ ਵੀਡੀਓ ਬਣਾਉਣੀ ਸੀ।
ਹਜ਼ਾਰ ਅੱਥਰੂ ਗੈਸ ਦਾ ਗੋਲਾ ਸਿੱਟਤਾ, ਸਾਡਾ ਮੰਡੀਆਂ 'ਚ ਝੋਨਾ ਨਹੀਂ ਤੁਲਦਾ ਵੀ ਅਸੀਂ ਕਿਹੜੇ ਖੂਹ 'ਚ ਡਿੱਗ ਗਏ, ਕਿਸਾਨ ਮਜ਼ਦੂਰ ਰੁਲਦਾ ਫਿਰਦਾ। ਮੋਟਰਾਂ ਤੇ ਕੱਸੀਆਂ ਤਾਂ ਬਾਦਲ ਸਾਹਿਬ, ਨਹੀਂ ਨਹੀਂ ਜੀ ਨਹੀਂ, ਬਾਦਲ ਸਾਹਿਬ, ਮੋਟਰਾਂ ਤੇ ਕੱਸੀਆਂ ਤਾਂ ਤਾਂ ਰਹਿਣਗੀਆਂ ਜੀ ਜੇ ਆਪਣੀਆਂ ਜ਼ਮੀਨਾਂ ਰਹਿਣਗੀਆਂ, ਤੇ ਫੇਰ ਹੀ ਮੋਟਰਾਂ ਦਾ ਮੁੱਲ ਪਊਗਾ ਜੀ ਜਦੋਂ ਜ਼ਮੀਨ।
ਹੁਣ ਇਹ ਵੀਡੀਓ ਪਾ ਦੀ ਮੇਰੇ ਵਾਲੀ ਜਿਹੜੇ ਆ ਚੱਕਿਆ ਸੀ।
ਨਹੀਂ ਨਹੀਂ, ਤੁਹਾਡੇ ਜਦੋਂ ਮੇਰੇ ਸਵਾਲ ਹੋ ਗਏ, ਤੁਸੀਂ ਹੁਣ ਗੱਡੀ 'ਚ ਪੈ ਗਏ, ਇਹ ਫਿਰ ਕੋਈ ਗੱਲ ਤਾਂ ਨਹੀਂ ਨਾ ਸਵਾਲਾਂ ਵਾਲੀ।